ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਭੈਣਾਂ ਤੇ ਭਾਈਆਂ ਨੂੰ ਤੇ ਵਿੱਚ ਹੀ ਮਾਈਆਂ ਨੂੰ ਤੇ ਚਾਚੀਆਂ ਤੇ ਤਾਈਆਂ ਨੂੰ ਤੇ ਬਾਹਰੋਂ ਆਈਆਂ ਤੇ ਅੰਦਰੋਂ ਆਈਆਂ ਸਾਰੀਆਂ ਸੰਗਤਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤਰੀਕ ਆ ਜੀ 1/1/2026 ਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ, ਯਾਨੀ ਕਿ ਅੰਮ੍ਰਿਤ ਟੀਵੀ DANEWALIA ਵੱਲੋਂ ਤੁਹਾਨੂੰ ਲੱਖ ਲੱਖ ਮੁਬਾਰਕਾਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਦੇ ਘਰਾਂ 'ਚ ਤੰਦਰੁਸਤੀਆਂ ਬਖਸ਼ੇ ਤੇ ਦਿਨ ਰਾਤ ਚੌਗਣੀ ਤਰੱਕੀ ਕਰੋ ਸਾਰੇ। ਸਾਰਿਆਂ ਨੂੰ ਦੁਬਾਰਾ ਫੇਰ ਕਹਿੰਦੇ ਹਾਂ ਲੱਖ ਲੱਖ ਮੁਬਾਰਕਾਂ ਨਵੇਂ ਸਾਲ ਦੀਆਂ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਦਾ ਬਲੌਗ ਆਪਣਾ ਆਪਣੇ ਪਿੰਡ 'ਚ ਕੱਲ੍ਹ ਨੂੰ ਆਉਣਾ ਨਗਰ ਕੀਰਤਨ। ਨਗਰ ਕੀਰਤਨ ਹੋਣ ਅੱਜ ਸਫਾਈ ਚੱਲ ਰਹੀ ਆ ਪਿੰਡ ਦੀ, ਉਹ ਦਿਖਾਵਾਂਗੇ ਆਪਾਂ ਤੇ ਉੱਥੇ ਲਾਵਾਂਗੇ ਗੇੜਾ ਤੇ ਉਦੋਂ ਬਾਅਦ ਜਾਵਾਂਗੇ ਆਪਾਂ ਮਾਨਸਾ। ਚੱਲ ਭਾਈ ਸੇਵਾ ਕਰਨ ਲੱਗ ਗਏ ਗੁਰਮੇਲ ਸਿੰਘ ਹੈ।
ਹਾਂ, ਸੇਵਾ ਲਾ ਕੇ ਅੰਬਰ ਸਿੰਘ ਕਰਨ। ਆਪਾਂ ਸਾਰਿਆਂ ਤੋਂ ਲੇਟ ਹੋ ਗਏ ਅੱਜ 1 ਜਨਵਰੀ 2026। ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜੀ। ਧੰਨਵਾਦ ਜੀ ਸਾਰਿਆਂ ਦਾ। ਸਰੋਤਿਆਂ ਦਾ ਬਲੌਗ ਨਾਲ ਬਣਿਆ ਕਰੋ। ਪਿੰਡਾਂ ਵਾਲੀ ਚੀਜ਼ ਹੈ ਜਿਹੜੀ ਇਹ ਸਾਫ਼ ਸਫਾਈ ਹੈ ਜਾਂ ਗੱਲਾਂ ਬਾਤਾਂ ਨੇ, ਇਹ ਆਪਾਂ ਨੂੰ ਲੱਗਦੀਆਂ ਨੇ ਵੀ ਨਾਰਮਲ ਜਿਹੀਆਂ, ਵੀ ਰੋਜ਼ ਕੀ ਕੀਤਾ ਹੈ ਦਿਖਾਈ ਜਾਂਦੇ ਨੇ। ਜਿਹੜੇ ਬੰਦੇ ਬਾਹਰ ਬੈਠੇ ਨੇ ਉਹਨਾਂ ਨੂੰ ਇਹ ਚੀਜ਼ਾਂ ਬਹੁਤ ਘੈਂਟ ਲੱਗਦੀਆਂ।
ਇਹ ਚੀਜ਼ਾਂ ਮਿਸ ਵਾਲੀਆਂ ਕਰਦੇ ਨੇ ਉਹ ਨਾ, ਕਿ ਉਹਨਾਂ ਨੇ ਕੀਤੀਆਂ ਹੁੰਦੀਆਂ, ਇੱਥੋਂ ਦੇਖ ਕੇ ਗਏ ਹੁੰਦੇ ਆ ਮੁੰਡੇ ਉਹ।
ਹਾਂ ਹਾਂ, ਉਹਨਾਂ ਨੂੰ ਇਹ ਚੀਜ਼ਾਂ ਵਧੀਆ ਲੱਗਦੀਆਂ ਨੇ ਵੀ ਆਪਾਂ ਪਿੰਡ ਹੁੰਦੇ ਯਾਰ ਆਪਾਂ ਐਂ ਸਾਫ਼ ਸਫਾਈਆਂ ਕਰਦੇ ਹਾਂ ਨਗਰ ਕੀਰਤਨ ਦੀਆਂ।
ਹਾਂ ਹਾਂ
ਜਿਹੜੇ ਪੁਰਾਣੇ ਗਏ ਹੋਏ ਨੇ ਉਹਨਾਂ ਨੂੰ ਇਹ ਚੀਜ਼ਾਂ ਨਾਲ ਜੁੜਨ ਲਈ ਬਹੁਤ ਉਤਸ਼ਾਹ ਹੁੰਦਾ। ਉਹਨਾਂ ਨੇ ਸਾਰੀਆਂ ਇਹ ਚੀਜ਼ਾਂ ਗਮਾ ਲਈਆਂ ਬਾਹਰ ਜਾਣੇ ਕਰਕੇ, ਉਹਨਾਂ ਦੀ ਵੀ ਮਜਬੂਰੀ ਸੀ।
ਹਾਂ,
ਤੇ ਹੁਣ ਆਪਾਂ ਕਰ ਲਿਆ ਨਗਰ ਕੀਰਤਨ ਦੀ ਸਫਾਈ ਸੜਕਾਂ ਛੁੜਕਾਂ ਤੇ।
ਕੱਲ੍ਹ ਨੂੰ ਆਉਣਾ ਆਪਣੇ ਨਗਰ ਕੀਰਤਨ।
ਕੱਲ੍ਹ ਨੂੰ ਆਪਣੇ ਨਗਰ ਕੀਰਤਨ ਹੈ 2 ਜਨਵਰੀ 2026। ਠੀਕ ਹੈ ਜੀ। ਇੱਧਰ ਦਿਖਾ ਦਿਆ, ਸਾਰੇ ਸਰੋਤੇ ਲੱਗੇ ਪਏ ਨੇ ਤੇ ਆਪਾਂ ਵੀਡੀਓ ਨਾਲ ਦੀ ਨਾਲ ਚੱਕੀ ਜਾਂਦੇ।
ਹਾਂਜੀ, ਲਓ ਜੀ ਆਪਾਂ ਦਿਖਾ ਦਈਏ ਆਪਾਂ ਸਫਾਈ ਨਾਲ ਦੀ ਨਾਲ ਖੱਬਲ ਦੀ ਤਿਆਰੀ ਆ, ਚੱਕ ਕੇ ਕੂੜਾ ਸਾਰਾ ਸਿੱਟਣ ਦੇ ਤੇ ਕਾਬਲ ਨੇ ਭਰਾਵਾ।
ਆ ਗਿਆ
ਲੈ ਵੀ ਗੁਰਵਿੰਦਰ ਸਿੰਘ, ਉਹ ਗੱਡੀ ਆ ਗਈ
ਗੱਡੀ ਆ ਗਈ ਵੀ ਗੈਸ ਪਾਉਣ ਨੂੰ।
ਗੈਸ ਪਾਉਣ ਨੂੰ ਡਾਕਟਰ ਕੋਲੇ।
ਹਾਂ, ਭਰਾਉਣਾ ਹੈ।
ਹੋਰ ਭਾਈ ਮੁੰਡਿਆ ਵਧੀਆ, ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ।
ਲਓ ਜੀ ਅੱਜ ਆਪਣੇ ਸਫਾਈ ਹੋ ਰਹੀ ਆ ਸਾਰੇ ਨਗਰ ਦੀ ਤੇ ਕੱਲ ਨੂੰ ਆਪਣੇ ਨਗਰ ਕੀਰਤਨ ਆ।
ਲਿਆਂਦਾ ਸਿਲੰਡਰ।
ਸਿਲੰਡਰ ਲਾ ਕੇ ਆਏਗਾ ਫਿਰ ਹੈ।
ਹਾਂ,
ਹੋਰ ਭਾਈ ਅਮਰੀਕ ਸਿੰਘ, ਹੋਰ ਬਾਈ ਡਾਕਟਰ ਠੀਕ ਹੋ? ਹੋਰ ਬਈ ਅਮਰੀਕ ਸਿੰਘ, ਵਧਾਈਆਂ ਤੈਨੂੰ ਪਹਿਲਾਂ ਤਾਂ ਨਵੇਂ ਸਾਲ ਦੀਆਂ।
ਤੈਨੂੰ ਵੀ ਵਧਾਈਆਂ ਭਾਈ।
ਹੈਂ, ਸਫਾਈ ਲਾ ਕੇ ਕਰਨ ਫਿਰ, ਹੈਂ।
ਹੋਰ ਬਾਬਾ ਕੱਲ ਨੂੰ।
ਚਲੋ, ਬਾਬੇ ਤਾਂ ਜ਼ਰੂਰੀ ਹੈ।
ਜ਼ਰੂਰੀ ਹੈ, ਜ਼ਰੂਰੀ।
ਤੇ ਇੱਧਰ ਸਾਡੇ ਡਾਕਟਰ ਸਾਹਿਬ ਆ, ਸਿਲੰਡਰ ਲਾਉਣ ਦੀ ਤਿਆਰੀ 'ਚ ਨੇ। ਉੱਧਰ ਸਾਡੇ ਆਪਣੇ ਫਿਰਦੇ ਨੇ ਭਾਈ, ਕੀ ਨਾਂ ਉਹਦਾ?
ਮੇਜਰ ਸਾਹਿਬ ਜੀ।
ਮੇਜਰ ਸਿੰਘ ਰਿਟਾਇਰਮੈਂਟ ਹੋਏ ਨੇ, ਹੈਂ। ਤੇ ਇੱਧਰ ਭਾਈ ਗੁਰਵਿੰਦਰ ਸਿੰਘ ਲਾਹੀ ਜਾਂਦੇ ਨੇ। ਤੇ ਗੁਰਵਿੰਦਰ, ਮੈਂ ਜਾਵਾਂ ਭਾਈ ਮਾਨਸਾ ਹੁਣ, ਹੈਂ, ਇੱਥੇ ਆਵਾਂ। ਦੱਸ, ਇੱਕ ਤਾਂ ਬੁੜਾ ਜੀ ਨਹੀਂ ਲਾਉਂਦਾ ਇਹ।
ਮਾਨਸਾ ਜਾਇਆ ਕਰ ਤੂੰ ਘੱਟ।
ਹਾਂ। ਨੂੰ ਮਾਰ ਪੈ ਸੰਦ ਦੂਜੇ ਰੱਖਦੇ ਤੁਸੀਂ ਤਾਂ ਓਏ।
ਸਾਰੇ ਪਾਸੇ ਰੱਖਣੇ ਪੈਂਦਾ ਕੰਮ 'ਚ।
ਕੋਟੀ ਕਾਟੀ ਵਾਲੇ ਜਾਂ ਲਾਇਸੈਂਸ ਉਹ ਰੱਖਦੇ ਹੋ ਸੰਦ, ਹਨਾ?
ਹੋਰ ਲਾਇਸੈਂਸ ਵੀ ਨਾਲ ਹੀ ਇਹਨਾਂ ਦਾ।
ਲਾਇਸੈਂਸ ਨਾਲ ਹੈਗਾ? ਲਾਇਸੈਂਸ ਕਿਹਦੇ ਕੋਲੇ ਆ?
ਲਾਇਸੈਂਸ ਗੇਲ ਮਾਨਸਾ।
ਗੇਲ ਮਾਨਸਾ ਵਾਲੇ ਕੋਲੇ।
ਤੂੰ ਮਾਨਸਾ ਨਾ ਜਾਇਆ ਕਰ, ਤੇਰੇ ਸਾਰੇ ਲੱਛਣਾਂ ਦਾ ਪਤਾ।
ਕੀ ਕਰਾਂ, ਮਜਬੂਰੀ ਆ।
ਵਾਹਣ ਤੂੰ ਐਵੇਂ ਨਹੀਂ ਲੈਤਾ ਕਿਹਾ, ਸਾਨੂੰ ਸਾਰਾ ਪਤਾ।
ਓਏ ਕੰਜਰ ਦਿਆ, ਨਹੀਂ, ਐਸੀਆਂ ਵੈਸੀਆਂ ਗੱਲਾਂ।
ਸਾਰੇ ਵਾਹਣ ਦੇਖੇ ਹੋਏ ਆ।
ਰਾਹ ਨਹੀਂ ਵਾਹਣ ਲਾ ਦੇ, ਲਾ ਦੇ ਭਾਈ ਗੁਰਵਿੰਦਰਾ। ਤੇ ਕੱਲ ਨੂੰ ਆਪਣਾ ਸੱਚ ਤਿਆਰੀ ਤਾਂ ਨਹੀਂ ਹੈਗੀ?
ਮੈਂ ਕੱਲ ਨੂੰ ਨਹੀਂ ਹੈਗੀ।
ਕੱਲ ਨੂੰ ਉਹਨਾਂ ਨੂੰ ਵੀ ਕੈਂਸਲ ਕਰ ਦਿਓ ਪ੍ਰੋਗਰਾਮ। ਕੱਲ ਨੂੰ ਆਪਾਂ ਸਾਰਾ ਲਾਈਵ ਦਿਖਾਵਾਂਗੇ ਨਗਰ ਕੀਰਤਨ। ਉਹਨੂੰ ਗੱਲ ਕਰ ਲਈ ਅੱਜ ਗੁਰਪ੍ਰੀਤ ਨਾਲ।
ਬਸ ਗੱਲ ਹੀ ਹੈ।
ਚੰਗਾ, ਕਿਤੇ ਉਹਨਾਂ ਨੂੰ ਕਹਿ ਦੇ ਆਪਣੇ ਐਕਟਰਾਂ ਨੂੰ।
ਵਧੀਆ ਨੂੰ।
ਚੰਗਾ, ਕਿਤੇ ਭਾਈ ਕੱਲ ਨੂੰ ਤਾਂ, ਕੱਲ ਨੂੰ ਸੰਗਤ ਤੁਹਾਨੂੰ ਲਾਈਵ ਦਿਖਾਵਾਂਗੇ ਆਪਣਾ ਨਗਰ ਕੀਰਤਨ ਜਿਹੜਾ ਪਿੰਡ 'ਚ ਆਪਣੇ ਚੱਲਣਾ ਕੱਲ ਨੂੰ। ਚਲੋ, ਮੈਂ ਜਾਇਆ ਵਾਂ ਹੁਣ ਮਾਨਸਾ, ਫਿਰ ਜੇ ਉੱਧਰੋਂ ਸ਼ਾਮ, ਹਾਂ ਬਈ ਇੱਧਰ ਦੀ, ਜੇ ਸ਼ਾਮ ਨੂੰ ਸੁਨੇਹਾ ਆ ਗਿਆ ਮੈਂ, ਤੇ ਸ਼ਾਮ ਨੂੰ ਮਿਲਦੇ ਆ ਫਿਰ ਆਪਾਂ।
ਚੰਗਾ, ਕਰਾਂਗੇ।
ਚੰਗਾ ਭਾਈ। ਜਿਹੜੀਆਂ ਬਾਈ ਆ ਪਿੰਡ ਦੀਆਂ ਰੌਣਕਾਂ ਨੇ, ਜਿਹੜੇ ਬਾਹਰ ਬੈਠੇ ਨੇ ਉਹੀ ਜਾਣਦੇ ਨੇ ਇਹਨਾਂ ਨੂੰ। ਆਹ ਆ ਗਏ ਸਾਡੇ ਯੋਰਾ ਸਿੰਘ ਜੀ, ਟਰੈਕਟਰ ਲੈ ਕੇ ਚੱਲ ਪਏ। ਪੱਠੇ ਪੁੱਠੇ ਵੱਢ ਲਏ ਭਾਈ, ਕਿਉਂ ਨਗਰ ਕੀਰਤਨ ਆ ਕੱਲ ਨੂੰ। ਅੱਜ ਆਲਾ ਦੋ ਦੋ ਦਿਨਾਂ ਦੇ ਪੱਠੇ ਲੈ ਕੇ ਆਉਂਦਾ। ਆ ਪਹੁੰਚ ਗਏ ਸੀ ਮਾਨਸਾ। ਮਾਨਸਾ ਆਪਾਂ ਪਾਣੀ ਲਿਆ ਛੱਡ। ਵਾਹਿਗੁਰੂ ਦੀ ਕਿਰਪਾ ਨਾਲ ਕਣਕ ਚੰਗੀ ਇੱਥੇ।
ਤੇ ਉੱਤੋਂ ਅੱਜ ਠੰਡ ਵੀ ਬੜੀ ਆ, ਠੰਡੋ ਠੰਡ ਹੋਈ ਪਈ ਆ ਭਰਾਵਾ ਅੱਜ। ਪਾਲਾ ਚੜ੍ਹੀ ਜਾਂਦਾ ਗਾ। ਇੱਕ ਇਹਦਾ ਪਾਣੀ ਵੀ ਥੋੜ੍ਹਾ ਜਿਹਾ ਠੰਡਾ ਹੀ ਹੈਗਾ ਮੋਟਰ ਦਾ। ਜਿਹੜੀਆਂ ਵੱਡੀਆਂ ਮੋਟਰਾਂ ਹੁੰਦੀਆਂ, ਉਹਨਾਂ ਦਾ, ਡੂੰਘੇ ਮੋਟਰਾਂ ਦਾ, ਬੋਰਾਂ ਦਾ ਪਾਣੀ ਤੱਤਾ ਹੁੰਦਾ। ਇਹਨਾਂ ਦਾ ਭਾਈ ਥੋੜ੍ਹਾ ਜਿਹਾ ਠੰਡਾ ਹੀ ਆ ਜ਼ਿਆਦੇ। ਇਹ ਕਿਆਰਾ ਆ ਗਿਆ ਭਰ ਆਪਣਾ। ਉਸ ਤੋਂ ਬਾਅਦ ਉਹ ਸਾਹਮਣੇ ਦਿਖੀ ਜਾਂਦਾ ਜਿਹੜਾ, ਉਹ ਛੱਡਾਂਗੇ। ਗੇੜਾ ਮਾਰਨ ਆਏ ਸੀ, ਮੈਂ ਕਿਹਾ ਚੱਲ ਦੇਖ ਲਈਏ ਭਾਈ ਕਿਆਰਾ ਭਰਿਆ ਕਿ ਭਰਿਆ ਨਹੀਂ। ਸਾਰਿਆਂ ਨਾਲੋਂ ਔਖਾ ਪਾਣੀ ਆ ਭਰਾਵੋ ਸਿਆਲ ਚ ਲਾਉਣਾ। ਅਗਲਾ ਕਹਿ ਦਿੰਦਾ 40 ਕਿੱਲੋ ਪਾ ਕੇ 50 ਮਣ ਕੱਢ ਲਈ, 55 ਮਣ ਕੱਢ ਲਈ। ਆਹ ਜਿਹੜੇ ਰਾਤਾਂ ਨੂੰ ਜਾਗ ਜਾਗ ਕੇ ਭਰਾਵੋ ਪਾਣੀ ਲਾਉਣਾ ਪੈਂਦਾ ਰਾਤ ਨੂੰ, ਜਦੋਂ ਕੱਸੀ ਦੀ ਵਾਰੀ ਆ ਜਾਂਦੀ ਆ, ਨਹਿਰੀ ਪਾਣੀ ਹੁੰਦਾ, ਉਦੋਂ ਬੁਰਾ ਹਾਲ ਹੋ ਜਾਂਦਾ ਗਾ। ਤੇ ਸਿਆਲ 'ਚ ਤਾਂ ਪਾਣੀ ਲਾਉਣਾ ਹੀ ਲਾਉਣਾ, ਔਖਾ ਹੀ ਬਹੁਤ ਹੈਗਾ। ਮੋਟਰ ਦਾ ਪਾਣੀ ਪਈ ਜਾਂਦਾ ਦੇਖ। ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਨੂੰ ਐਂਡ ਤੱਕ ਦੇਖ ਕੇ ਜਾਇਓ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਜਾਂਦੇ ਜਾਂਦੇ। ਧੰਨਵਾਦ ਬਾਈ ਜੀ ਸਾਰਿਆਂ ਦਾ।